Hello guys, welcome to my new vlog. ਸਵਾਗਤ ਕਰਦਾ ਨਵੇਂ ਵਲੌਗ ਦੇ ਵਿੱਚ। ਤੇ ਹੁਣ ਚੈੱਕ ਕਰੋ, ਜਿੱਥੇ ਮੈਂ ਖਲੋਤਾ ਇੱਥੇ ਅਮਰੂਦ ਦਾ ਬੂਟਾ ਸੀ, ਆ ਵੇਖੋ ਪੁੱਟਿਆ ਗਿਆ ਇੱਥੋਂ, ਪੱਤੇ ਆ ਪਏ। ਇਹ ਅਸੀਂ ਪੁੱਟਣਾ ਨਹੀਂ ਚਾਹੁੰਦੇ ਪਰ ਪੁੱਟਣਾ ਪੈਣਾ, ਮਜਬੂਰੀ ਤਾਂ ਕਰਕੇ, ਕਿਉਂਕਿ ਅਸੀਂ ਇੱਥੇ ਹੁਣ ਬਾਥਰੂਮ ਇੱਥੇ ਤੁਹਾਨੂੰ ਪਤਾ ਆਹ ਚੀਜ਼ ਇੱਥੇ ਬਾਥਰੂਮ ਬਣ ਜਾਣੇ ਆ, ਇੱਥੇ ਪੌੜੀ ਚੜ੍ਹ ਜਾਣੀ ਆ, ਇਹਦਾ ਕਰਕੇ ਇਹਨੂੰ ਪੁੱਟਣਾ ਪੈਣਾ, ਨਹੀਂ ਤੇ ਨਹੀਂ ਪੁੱਟਣਾ। ਜੀਤ ਨਹੀਂ ਕਰਦਾ ਕਿਉਂਕਿ ਅਮਰੂਦ ਬੜੇ ਵਧੀਆ ਲੱਗਦੇ ਹਨ, ਐਡੇ ਮੋਟੇ ਅਮਰੂਦ ਲੱਗਦੇ ਵਧੀਆ। ਤੇ ਜਿਹੜੇ ਤੁਹਾਨੂੰ ਵਿਖਾਉਣਾ, ਜੇ ਇੱਥੇ ਪਏ ਹੋਏ ਵਿਖਾਉਣਾ, ਆਹ ਵੇਖੋ ਬਾਹਰ ਖੜ ਕੇ ਵਿਖਾਉਣਾ ਤੁਹਾਨੂੰ ਵੀ ਆਹ ਜਿਹੜੇ ਅਮਰੂਦ ਜਿਹੜੇ ਹੁਣ ਬੂਟਾ ਵੱਡੇ ਨਾਲ ਲੱਥੇ ਆ, ਵੇਖੋ ਆੜੇ ਆੜੇ ਨੇ, ਆਹ ਵੇਖੋ ਕਿੱਡੇ ਕਿੱਡੇ ਅਮਰੂਦ ਆ, ਅੱਧਾ ਅੱਧਾ ਕਿਲੋ ਦਾ ਅਮਰੂਦ ਹੋਣਾ, ਬਹੁਤ ਜਲਦੀ ਬੜੇ ਸਵਾਦ ਹੁੰਦੇ ਮਿੱਠੇ ਅਮਰੂਦ ਦੇ। ਪਰ ਜੀ ਨਹੀਂ ਕਰਦਾ ਵੱਢਣ ਨੂੰ, ਪਰ ਵੱਢਣਾ ਪਿਆ ਕਿਉਂਕਿ ਪੁੱਟ ਕੇ ਪੁੱਟਿਆ ਵੀ ਨਹੀਂ ਜਾਣਾ। ਪਹਿਲਾਂ ਸੋਚਣੇ ਆ ਵੀ ਪੁੱਟ ਕੇ ਨਾ ਇਹਨੂੰ ਤੇ ਕਿਤੇ ਗਾਂਹ ਫਾਂ ਸ਼ਿਫਟ ਕਰ ਦਿੰਦੇ ਜਾਂ ਕਿਤੇ ਹੋਰ ਕਿਤੇ ਲਾਵਾਂਗੇ, ਕਿਉਂਕਿ ਤਿੰਨ ਤਿੰਨ ਫੁੱਟ ਅਸੀਂ ਮਿੱਟੀ ਹੁਣ ਪਾਈ ਆ ਤੇ ਦੋ ਫੁੱਟ ਪਹਿਲਾਂ ਵੀ ਪਾਈ ਅਸੀਂ ਆ ਕਮਰੇ ਪਾਉਣ ਤੋਂ ਪਹਿਲਾਂ ਵੀ, ਤੇ ਉਹਦਾ ਕਰਕੇ ਉਹ ਨੱਪਿਆ ਪਿਆ ਪੰਜ ਫੁੱਟ ਅਮਰੂਦ ਤੇ ਥਾਂ ਹੀ ਆ, ਤੇ ਇਹਦਾ ਕਰਕੇ ਨਹੀਂ ਸੀ ਪੁੱਟਿਆ ਗਿਆ, ਤੇ ਤਾਂ ਕਰਕੇ ਵੱਢਣਾ ਹੋ ਗਿਆ, ਇਹਨੂੰ ਵੱਢ ਵੜਤਾ ਫਿਰ ਅਸੀਂ। ਬਾਕੀ
ਹੁਣ ਇਹਦੇ ਨਾਲ ਦਾ ਬੂਟਾ ਲਿਆ ਕੇ ਇੱਥੇ ਲਾ ਦਾਂਗੇ ਇੱਥੇ
ਹੁਣ ਉਹਦੇ ਨਾਲ ਸੇਮ ਬੂਟਾ ਲੈ ਕੇ ਇੱਥੇ ਲਾ ਦਾਂਗੇ, ਆਹ ਧਰੇਕ ਵੱਢ ਦਾਂਗੇ, ਆਹ ਜਿਹੜੀ ਪੁੱਟ ਦਾਂਗੇ, ਇਹਦੇ ਉੱਧਰ ਰੱਖੀ ਧਰੇਕ ਵੀ ਚੱਲ ਕੋਈ ਗੱਲ ਨਹੀਂ, ਜਦੋਂ ਜੀ ਕਰੂ ਪੁੱਟ ਦਾਂਗੇ ਇਹਨੂੰ। ਇੱਥੇ ਅਮਰੂਦ ਦਾ ਬੂਟਾ ਉੱਥੇ ਲਾ ਦੇਣਾ ਲਿਆ ਕੇ, ਤੇ ਬਸ ਠੀਕ ਹੈ। ਤੇ ਬਾਕੀ ਬਾਬਾ ਭਲੀ ਕਰੇ, ਬਾਥਰੂਮ ਵਧੀਆ ਵਧੀਆ ਪੈ ਜਾਣ, ਮਿਸਤਰੀ ਸਾਡਾ ਵਧੀਆ ਲੱਗਾ ਰਵੇ, ਤੇ ਬਸ ਸੈੱਟ ਹੈ। ਤੁਸੀਂ ਕੁਛ ਕਹਿਣਾ ਚਾਹੋਗੇ ਗਾਈਸ?
ਦੁੱਖ ਤੇ ਹੋਣ ਡਿਆ ਆ, ਜੀ ਨਹੀਂ ਕਰਦਾ ਵੱਢਣ ਨੂੰ, ਪਰ ਥੋੜ ਪੌੜੀ ਚੜ੍ਹਨੀ ਆ ਤੇ ਤੁਹਾਨੂੰ ਪਤਾ ਫਿਰ ਕੁਛ ਨਾ ਕੁਛ ਤਾਂ ਕਰਨਾ ਪੈਣਾ।
ਹੂੰ ਕਿਉਂਕਿ ਬਾਥਰੂਮ ਉੱਥੇ ਬਣੇ, ਪੌੜੀ ਇੱਥੋਂ ਸਟਾਰਟ ਹੋਣੀ, ਪੌੜੀ ਇੱਥੋਂ ਮਗਰੋਂ, ਇੱਥੋਂ ਸ਼ਾਇਦ ਇੱਥੋਂ ਹੋਵੇ ਮਗਰੋਂ, ਇੱਥੋਂ ਆਹ ਜਿਹੜੀ ਚੀਜ਼ ਤੋਂ ਇੱਥੋਂ ਦਸ ਫੁੱਟ ਤਾਂ ਚੜ੍ਹਨੇ ਆ, ਫੇਰ ਜਾ ਕੇ ਪੌੜੀ ਬਣਨੀ ਹੈ। ਚਲੋ ਕੋਈ ਨਹੀਂ, ਹੁਣ ਸਿਲੰਡਰ ਮੁੱਕਾ, ਸਿਲੰਡਰ ਲੈ ਜਾ ਕੇ ਸ਼ਹਿਰੋਂ। ਗਾਇਸ ਹੁਣ ਮੈਨੂੰ ਬਹਿਣਾ ਪੈ ਗਿਆ ਇੱਥੇ ਸਿਲੰਡਰ ਰੱਖ ਕੇ ਰਾਹ ਜਾਵੇ। ਉਹ ਕਾਪੀ ਦਾ ਚੇਤਾ ਭੁੱਲ ਗਿਆ, ਸਿਲੰਡਰ ਵਾਲੀ ਕਾਪੀ ਜਿਹੜੀ ਸੀ, ਉੱਤੇ ਖੜਾਂਗੇ ਤੇ ਫੇਰ ਹੀ ਉਹ ਦੇਣਗੇ ਸਿਲੰਡਰ ਕਾਪੀ ਵੇਖ ਕੇ। ਉਹਦਾ ਕਰਕੇ ਮੈਂ ਇੱਥੇ ਬਹਿ ਗਿਆ ਹੁਣ ਘੜੀ, ਮੈਂ ਚੱਲ ਬਹਿ, ਇਹਨਾਂ ਦੇ ਉਹ ਲੈ ਆਉਣਗੇ। ਇੰਦਰ ਗਿਆ ਵਾਪਸ ਫੇਰ ਮੁੜ ਕੇ ਸਿਲੰਡਰ ਵਾਲੀ ਕਾਪੀ ਲੈਣ, ਦਿਮਾਗ ਚੋਂ ਨਿਕਲ ਗਿਆ ਵੀ ਕਾਪੀ ਵੀ ਲਿਆਉਣੀ ਆ। ਆਹ ਅਕੈਡਮੀ ਸਾਡੇ ਲਾਗੇ। ਬਾਕੀ ਇਹ ਅਕੈਡਮੀ ਵਿੱਚ ਜੇ ਕਿਸੇ ਨੇ ਆਪਣੇ ਬੱਚੇ ਨੂੰ ਦੇਣੀ ਆ ਸਿੱਖਿਆ ਵਗੈਰਾ ਜਾਂ ਕੀਰਤਨ ਸਿਖਾਉਣਾ ਜਾਂ ਪਾਠ ਸਿਖਾਉਣਾ ਕਿਸੇ ਨੇ ਆਪਣੇ ਬੱਚੇ ਨੂੰ, ਤੇ ਤੁਸੀਂ ਆਹ ਸਾਡੇ ਲਾਗੇ ਪਿੰਡ ਪੱਖੋਕੇ ਦੇ ਵਿੱਚ ਅਕੈਡਮੀ ਆ, ਤੁਸੀਂ ਇੱਥੇ ਆ ਕੇ ਆਪਣੇ ਬੱਚੇ ਨੂੰ ਭੇਜ ਸਕਦੇ। ਆਫ ਕੋਰਸ ਫ੍ਰੀ, ਕੋਈ ਮੇਰੇ ਹਿਸਾਬ ਨਾਲ ਫੀਸ ਨਹੀਂ ਹੈਗੀ, ਕੋਈ ਕੁਛ ਨਹੀਂ ਆ, ਫ੍ਰੀ ਸਿੱਖਿਆ ਦਿੰਦੇ ਆ। ਤੇ ਵਧੀਆ ਗੱਲ, ਅਸੀਂ ਤੇ ਇਹੋ ਕਹਿੰਦੇ ਵੀ ਚਲੋ ਆਪੋ ਆਪਣੇ ਬੱਚਿਆਂ ਨੂੰ ਤੁਸੀਂ ਭੇਜੋ, ਜਿਹੜੀ ਜਿੱਥੇ ਜਿੱਥੋਂ ਮੇਰੇ ਵੀਰ ਭਰਾ ਵੇਂਹਦੇ ਆਪਾਂ ਨੂੰ, ਸਾਰਿਆਂ ਨੂੰ ਮੈਂ ਕਹਿਣਾ ਵੀ ਇੱਥੇ ਫ੍ਰੀ ਆ ਸਾਰਾ ਕੁਛ, ਪੱਖੋਕੇ ਪਿੰਡ ਤਰਨਤਾਰਨ ਜ਼ਿਲ੍ਹਾ, ਤੇ ਆਪਣੇ ਬੱਚਿਆਂ ਨੂੰ ਭੇਜੋ, ਫ੍ਰੀ ਇੱਥੇ ਸਿੱਖਿਆ ਦਿੰਦੇ ਸਾਰੀ, ਮਹਾਰਾਜ ਜੀ ਬਾਰੇ ਸਾਰਾ ਕੁਝ ਸਿਖਾਉਂਦੇ, ਕੀਰਤਨ ਵੀ ਆ, ਪਾਠ ਵੀ ਸਿਖਾਉਂਦੇ ਆ, ਜੋ ਜੋ ਬੱਚੇ ਨੂੰ ਜੇ ਲੋੜ ਸਾਰਾ ਕੁਝ, ਕਿਤਾਬਾਂ ਵਗੈਰਾ ਸਭ ਕੁਝ ਫ੍ਰੀ ਹੈ। ਤੁਸੀਂ ਆਓ ਇੱਕ ਵਾਰ ਆ ਕੇ ਵਿਜ਼ਿਟ ਜ਼ਰੂਰ ਕਰੋ, ਆਪਣੇ ਬੱਚਿਆਂ ਨੂੰ ਭੇਜਿਆ ਕਰੋ ਇੱਥੇ।
ਲਾਗੇ ਲਾਗੇ ਪਿੰਡਾਂ ਵਾਲਿਆਂ ਨੂੰ ਜ਼ਿਆਦਾ ਸੌਖ ਵੀ ਲਾਗੇ ਲਾਗੇ ਪਿੰਡਾਂ ਵਾਲੇ ਚੱਲ ਛੇਤੀ ਆ ਜਾਂਦੇ ਆ, ਦੂਰ ਵਾਲੇ ਬੰਦੇ ਨੂੰ ਚੱਲ ਇਹ ਵੀ ਤਾਂ ਬਾਕੀ ਰਹਿਣ ਰੂਣ ਦੀ ਵੀ ਹੈਗੀ ਇਹਨਾਂ ਕੋਲ ਪ੍ਰਬੰਧ ਹੈਗਾ ਵਾ। ਇੱਥੋਂ ਦੇ ਜਿਹੜੇ ਮੇਨ ਆ ਓਨਰ, ਉਹਨਾਂ ਕੋਲ ਰਹਿਣ ਦਾ ਪ੍ਰਬੰਧ ਵੀ ਹੈਗਾ ਵਾ ਵੀ ਬੱਚਿਆਂ ਨੂੰ ਆਪਾਂ ਰੱਖ ਸਕਦੇ ਇੱਥੇ। ਤੁਸੀਂ ਆ ਕੇ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ ਇੱਥੇ, ਮੈਂ ਤਾਂ ਇਹੋ ਕਹਾਂਗੇ। ਬਾਕੀ ਇਹ ਸਾਈਡ ਸਾਡਾ ਪਿੰਡ ਆ, ਉਹ ਟੈਂਕੀ ਜਿਹੜੀ ਤੁਹਾਨੂੰ ਪਹਿਲੇ ਵਲੋਗਾਂ 'ਚ ਵਿਖਾਈ ਸਾਡੇ ਪਿੰਡ ਦੀ, ਉਹ ਜਿਹੜੀ। ਚਲੋ ਠੀਕ ਆ, ਆਲੰਦੇ ਅੰਦਰ ਨੂੰ ਜਾਂਦੇ ਆ ਸਿਲੰਡਰ ਲੈਣ। ਅਸੀਂ ਆਏ ਹਾਂ ਏਟੀਐਮ 'ਚੋਂ ਪੈਸੇ ਕਢਾਉਣ, ਸਿਲੰਡਰ ਲੈਣ ਆਏ ਹਨਾ, ਤੇ ਆਨਲਾਈਨ ਪੇਮੈਂਟ ਕਹਿੰਦੇ ਵੀ ਪਹਿਲੋਂ ਕਰਨੀ ਪੈਂਦੀ, ਡਿਲੀਵਰੀ ਆਰਡਰ ਕਰਨ ਤੋਂ ਪਹਿਲੋਂ ਕਰਨੀ ਪੈਂਦੀ ਹੈ ਪੇਮੈਂਟ। ਤਾਂ ਕਰਕੇ ਅਸੀਂ ਹੁਣ ਇੱਥੇ ਆਏ ਹਾਂ ਤੇ ਮੰਡੀ ਲਾਗੇ ਦੇ ਤਰਨਤਾਰਨ ਦਾਣਾ ਮੰਡੀ ਲਾਗੇ ਹੈਗੀ ਸੀ ਏਟੀਐਮ ਇੱਕ ਬੈਂਕ ਐਸ ਬੀ ਆਈ, ਉੱਥੋਂ ਕਢਾ ਕੇ ਲਿਆਂਦੇ ਪੈਸੇ। ਹੁਣ ਆ ਸਾਰਾ ਦਾਣਾ ਮੰਡੀ ਚੈੱਕ ਕਰੋ, ਝੋਨਾ ਝਾਨਾ ਡੈ ਉਹ ਪੱਖਾ ਲਾ ਕੇ ਲੂਲਾ ਲਾ ਕੇ ਡੈ ਛਾਂਟਣ,
ਨਾ ਕਹਿੰਦੇ।
ਜੋ ਵੀ ਆ ਪਤਾ ਲੱਗ ਹੀ ਜਾਣਾ ਅੱਖਾਂ ਦਾ ਦੂਜਾ ਤਾਂ ਜੋ ਵੀ ਆ ਆਪਾਂ ਨੂੰ ਕੀ।
ਹਾਂ,
ਬਾਕੀ ਹੁਣ ਜਾਂਦੇ ਸਿਲੰਡਰ ਲੈਨੇ ਆ, ਸਿਲੰਡਰ ਲੈ ਕੇ ਫਿਰ ਜਾਂਦੇ ਆ ਘਰੇ। ਤੇ ਸਾਡੇ ਜੰਡਿਆਲੇ ਵੀ ਜਾਣਾ ਪੈਣਾ, ਤੇ ਤਰਨਤਾਰਨ ਫਿਰਨੇ ਅਸੀਂ, ਜੰਡਿਆਲੇ ਵੀ ਜਾਣਾ ਪੈਣਾ।
ਉੱਥੇ ਵੀ ਜਾ ਕੇ ਵਿਖਾ ਦਾਂਗੇ, ਉੱਥੇ ਜਾ ਕੇ ਵੀ ਵਿਖਾ ਦਾਂਗੇ ਤੁਹਾਨੂੰ।
ਹੈਂ ਆਹੋ, ਐ ਨੀ ਨਿਕਲ ਜਾਂਦਾ ਹੋਣਾ ਮੋਟਰਸਾਈਕਲ
ਹਾਂ,
ਆਪਾਂ ਪਰ ਪਾਰ ਹੀ ਜਾਣਾ। ਸੋ ਗਾਇਸ ਸਿਲੰਡਰ ਤੇ ਹੁਣ ਭਰਾ ਲਿਆ ਇੱਥੋਂ। ਹਾਂ ਮਗਰ ਏਜੰਸੀ ਸਾਰੀ ਸਿਲੰਡਰ ਵਾਲੀ ਚੈੱਕ ਕਰੋ ਐਸਾ। ਹੁਣ ਜਾਂਦੇ ਆ ਘਰੇ, ਬਸ ਸਿਲੰਡਰ ਲੱਦ ਲਿਆ ਤੇ ਘਰੇ ਜਾ ਕੇ ਬਾਕੀ ਦਾ ਵਲੌਗ ਕੰਟੀਨਿਊ ਕਰਨੇ। ਚਲੋ ਬਈ ਜਾਣ ਦੋ। ਇਹ ਆ ਬੱਲ ਗੈਸ ਏਜੰਸੀ,
ਬਾਲ ਦਾ ਕੀ ਮਤਲਬ? ਬਾਲ ਦੇ ਗੋਦ ਦਾ
ਬੱਲ ਗੋਦ ਜਿਵੇਂ ਆਪਾਂ Samra ਗੈਸ ਏਜੰਸੀ ਖੋਲੀ
ਅੱਛਾ, ਉੱਥੇ ਆ ਗਿਆ।
ਆ ਸਾਰੇ ਏਜੰਸੀ ਇਥੋਂ ਦੀ। ਮਤਲਬ ਵੀ ਗੋਦਾਮ ਇਹਨਾਂ ਦਾ ਆ, ਤੇ ਜਿਹੜਾ ਦਫ਼ਤਰ ਇਹਨਾਂ ਦਾ ਉਹ ਤਿੰਨ ਚਾਰ ਕਿਲੋਮੀਟਰ ਅੱਗੇ ਜਾ ਕੇ ਆ। ਇਹ ਗਲਤ ਗੱਲ ਹੈ, ਦਫ਼ਤਰ ਵੀ ਇੱਥੇ ਚਾਹੀਦਾ ਇਹਨਾਂ ਦਾ ਵਿੱਚ ਹੀ।
ਆ ਇੱਧਰ ਦਫ਼ਤਰ ਹੀ ਬਣਾ ਲੈ
ਇੱਧਰ ਸਾਰਾ ਦਫ਼ਤਰ ਬਣਾਉਣਾ, ਖਾਲੀ ਜਗ੍ਹਾ ਪਈ ਸਾਰੀ। ਹੁਣ ਜਾਂਦੇ ਆ ਦੁੱਧ ਲੈਣ, ਕਿਉਂਕਿ ਅੱਗੇ ਜੰਡਿਆਲੇ ਗਏ ਹਾਂ, ਸਮਾਨ ਲਿਖਾਇਆ ਤੇ ਉਹ ਕਹਿੰਦੇ ਯਾਰ ਹਨੇਰਾ ਹੋ ਗਿਆ, ਸਵੇਰੇ ਆਊ। ਹੁਣ ਸੀਮੈਂਟ, ਬਜਰੀ, ਰੇਤ, ਸਰੀਆ ਆਪੇ ਸਵੇਰੇ ਆਊਗਾ। ਹੁਣ ਇੰਦਰ ਡਿਆ ਮੋਟਰਸਾਈਕਲ ਸਿੱਧਾ ਕਰਨਾ, ਤੇ ਕੋਈ ਗੱਲ ਨਹੀਂ, ਹੁਣ ਦੁੱਧ ਲੈ ਕੇ ਆਉਨੇ ਆ, ਫੇਰ ਮਿਲਦੇ ਤੁਹਾਨੂੰ। ਵਾਹਵਾ ਦਿਨਾਂ ਬਾਅਦ ਹੀ ਵਿਖਾਉਣ ਲੱਗਾ, ਦੁੱਧ ਲੈਣ ਗਿਆ ਨਹੀਂ ਅੱਗੇ ਮੈਂ ਵਾਹਵਾ ਦਿਨ ਹੋ ਗਏ ਵਿਖਾਇਆ ਹੀ ਨਹੀਂ ਹੈ। ਅੱਗੇ ਹੁਣ ਇੱਟਾਂ ਪਈਆਂ, ਇੱਧਰ ਦੇਖੋ, ਇੱਧਰ ਰੋੜੇ ਵੇ, ਮੋਟਰਸਾਈਕਲ ਮੋੜਨਾ ਬੜਾ ਔਖਾ ਵਾ।
ਯਾਰ, ਲਾ ਜਾਂਦਾ ਚਲੇ।
ਚੱਲ ਜਾਣ ਦੇ, ਜਾਣ ਦੇ, ਧਿਆਨ ਨਾਲ ਜਾਣ ਦੇ, ਗਾਂਹ ਕੱਟ ਜਾਣ ਦੇ, ਦੇ ਰੇਸ ਇੱਕਦਮ ਚੱਲ। ਹਾਂ ਇੱਟਾਂ ਹੀ ਚੁੱਕ ਹੀ ਦਈਏ ਗਾੜੀਆਂ, ਨਹੀਂ ਤੇ ਮੋਟਰਸਾਈਕਲ ਲੱਗ ਗਿਆ ਥੱਲੇ ਇਥੋਂ। ਜਿਆਦੀ ਗੱਲ ਮਤਲਬ ਬਲੂੰਗੇ ਦੀ ਬਲੂੰਗਾ ਬਾਹਰ ਭੱਜ ਜਾਂਦਾ ਨਾ ਇੱਟਾਂ ਚੁੱਕਿਆ। ਅਸੀਂ ਆਏ ਹਾਂ ਬਾਹਰ ਸੈਰ ਕਰਨ। ਬਾਕੀ ਤੁਸੀਂ ਅੱਜ ਵੇਖ ਹੀ ਲਿਆ ਜਿਵੇਂ ਅਸੀਂ ਮੈਂ ਗਿਆ ਮਤਲਬ ਵੀ ਸੇ ਸਰੀਆ ਸੀਮੈਂਟ ਤੇ ਕਹਿ ਆਇਆ ਤੇ ਉੱਧਰ ਸ਼ਾਮੀ ਆਉਣਾ ਸੀ ਉਹਨੇ, ਤੇ ਸ਼ਾਮੀ ਆਏ ਨਹੀਂ। ਉਹ ਕਹਿਣ ਡੇ ਵੀ ਦਿਨੇ ਸੁੱਟ ਜਾਂਗੇ, ਉਹ ਹਨੇਰਾ ਹੋ ਗਿਆ ਵਾ। ਮਤਲਬ ਵੀ ਸੀਮੈਂਟ, ਸਰੀਆ ਤੇ ਬਜਰੀ, ਰੇਤ ਅਜੇ ਤੱਕ ਤੇ ਉਹ ਆਏ ਨਹੀਂ ਸੀ, ਤਾਂ ਕਰਕੇ ਹਨੇਰੇ ਦਾ ਕਰਕੇ। ਤੇ ਹੁਣ ਸਵੇਰੇ ਆਉਣਗੇ, ਸਵੇਰੇ ਲਵਾਵਾਂਗੇ। ਇਸੇ ਚੱਕਰ 'ਚ ਮੈਂ ਨਹਾਤਾ ਵੀ ਨਹੀਂ ਅੱਜ। ਮੈਨੂੰ ਇਹ ਵੀ ਚੱਲ ਬੋਰੀਆਂ ਸੀਮੈਂਟ ਦੇ ਆਉਣੀਆਂ, ਲਵਾ ਕੇ ਤੇ ਫੇਰ ਹੀ ਨਹਾਊਂਗਾ, ਤੇ ਉਹ ਨਹਾਤਾ ਗਿਆ ਹੀ ਨਹੀਂ। ਬਾਕੀ ਵੀਡੀਓ ਐਡਿਟ ਹੋਣ ਡਈ ਹੈ, ਇੰਦਰ ਡਿਆ ਕਰਨ। ਮੈਂ ਇੰਦਰ ਹੀ ਅੱਜ ਆਏ ਦੋਵਾਂ ਨੇ ਸੈਰ ਕਰਨ।
ਹਾਂਜੀ ਗਾਇਸ, ਵੀਡੀਓ ਐਡਿਟ ਹੋ ਰਹੀ ਆ, ਬੁੱਧਵਾਰ ਆ ਜੂਗੀ YouTube ਤੇ।
ਹੂੰ ਤੇ ਮੈਂ ਤੇ ਇੰਦਰ ਦੋਵੇਂ ਸੈਰ ਕਰ ਰਹੇ। ਡੈਡੀ ਗਏ ਕਿਸੇ ਨਾਲ, ਮਤਲਬ ਬਾਬਾ ਜੀ ਨਾਲ ਗਏ ਕਿਸੇ ਦੇ ਘਰੇ, ਕੰਮ ਕੁੰਮ ਹੀ ਗਏ ਕਿਤੇ, ਮੂੰਹ ਕੋਈ ਬੁਲਾਇਆ ਸੀ ਕਿਸੇ ਨੇ, ਉਧਰ ਗਏ। ਬਾਕੀ ਬਸ ਇਹੋ ਕੋਈ ਅੱਜ ਦੇ ਵਲੌਗ 'ਚ। ਤੇ ਜੇ ਵਲੌਗ ਬਾਕੀ ਅਮਰੂਦ ਪੁੱਟਦਾ ਤਾਂ ਵੇਖਿਆ ਹੀ ਤੁਸੀਂ। ਤੇ ਜੇ ਵਲੌਗ ਚੰਗਾ ਲੱਗਾ ਵਾ ਤੇ ਲਾਈਕ ਕਰਿਓ, ਚੈਨਲ ਤੇ ਨਵੇਂ ਹੋ ਤੇ ਸਬਸਕ੍ਰਾਈਬ ਕਰ ਦਿਓ। ਮਿਲਦੇ ਕੱਲ ਤੁਹਾਨੂੰ ਨਵੇਂ ਵਲੌਗ ਦੇ ਵਿੱਚ, ਓਨੇ ਦੇਰ ਲਈ ਬਾਏ ਬਾਏ, ਗੁੱਡ ਨਾਈਟ।